ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅਸੀਂ ਚੱਲੇ ਯੋਗੇ ਤੇ, ਯੋਗਾ ਕਰਨ। ਤੇ ਦੇਖੋ ਚੁੰਨੀ ਗਿੱਲੀ ਕਰ ਲਈ, ਕਿਉਂਕਿ ਬਹੁਤ ਜ਼ਿਆਦਾ ਗਰਮ ਹਵਾ, ਬਹੁਤ ਗਰਮੀ ਹੁੰਦੀ ਹੈ। ਇੱਥੋਂ ਹੈਗਾ ਊਂ ਤਾਂ ਥੋੜ੍ਹਾ ਹੀ ਆ, ਬਾਹਲੀ ਦੂਰ ਨਹੀਂ ਹੈ, ਪਰ ਫਿਰ ਵੀ ਲੋ ਆ ਨਾ ਜਿਹੜੀ, ਉਹ ਬਹੁਤ ਐਂ ਮਚਾ ਦਿੰਦੀ ਹੈ। ਇਸ ਕਰਕੇ ਹੁਣ ਚੁੰਨੀ ਗਿੱਲੀ ਉਹ ਤਾਂ ਮੈਂ ਹੁਣ ਕੀਤੀ ਆ ਤੇ ਸੁੱਕਦੀ ਵੀ ਜਾਂਦੀ, ਉੱਥੋਂ ਤੱਕ ਜਾਂਦੀ ਜਮਾਂ ਸੁੱਕ ਜਾਣੀ ਚੁੰਨੀ। ਕੇਰਾਂ ਚੱਲ ਉੱਥੋਂ ਤੱਕ ਠੰਡੀ ਜਿਹੀ ਮੂੰਹ ਜਿਹਾ ਲਪੇਟ ਲਈ ਨਾ, ਠੰਡਾ ਜਿਹਾ ਰਹਿੰਦਾ। ਤੇ ਚਲੋ ਜੀ, ਜਾਂਦੇ ਹਾਂ ਅੱਜ ਯੋਗੇ ਤੇ। ਜਾਂਦੇ ਤਾਂ ਵੈਸੇ ਅੱਗੇ ਵੀ ਆ, ਪਰ ਅੱਗੇ ਵੀਡੀਓ ਨਹੀਂ ਬਣਾਈ ਗੀ। ਕੱਲ੍ਹ ਦਾ ਮੈਂ ਵੈਸੇ ਹੀ ਨਹੀਂ ਮੇਰੀ ਵੀਡੀਓ ਆਈ। ਤੇ ਚਲੋ ਤੁਰਦੇ ਹਾਂ। ਤੇ ਜਿੰਮੂ ਦੇਖੋ, ਜਿੰਮੂ, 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 ਕੀ ਹੋ ਗਿਆ? ਕਿੱਥੇ ਗਿਆ ਜਿੰਮੂ? ਕਹਿੰਦਾ ਮੈਨੂੰ ਘੁਮਾ ਕੇ ਲਿਆਓ, ਗਰਮੀ ਬਾਹਲੀ ਆ ਜੀ। ਕਹਿੰਦੇ 5 ਕੁ ਵਜੇ ਲਿਆਵਾਂਗੇ ਅਸੀਂ ਕਿਹਾ ਘੁਮਾ ਕੇ। ਤੇ ਚਲੋ ਜੀ, ਤੁਰਦੇ ਹਾਂ। ਜੇ ਉੱਥੇ ਟਾਈਮ ਲੱਗਿਆ ਤਾਂ ਦਿਖਾ ਦਾਂਗੇ, ਨਹੀਂ ਬਸ ਘਰੇ ਆ ਕੇ ਬਣਾਵਾਂਗੇ ਵੀਡੀਓ। ਹਾਂਜੀ, ਅਸੀਂ ਯੋਗਾ ਕਰਕੇ ਆ ਗਏ ਤੇ ਆ ਕੇ ਬਸ ਮੈਂ ਤਾਂ ਬਣਾਉਣ ਲੱਗੀ ਹਾਂ ਦਾਲ। ਤੇ ਹੁਣ ਮੈਂ ਪਾਠ ਲਾਇਆ ਹੋਇਆ, ਪਹਿਲਾਂ ਮੈਂ ਕਥਾ ਸੁਣ ਕੇ ਹਟੀ ਗੁਰਬਾਣੀ ਦੀ। ਜਿੰਮੂ, ਜਿੰਮੂ ਕਿਵੇਂ ਬਹਿ ਗਿਆ? ਜਿੰਮੂ ਗਰਮੀ ਆਉਂਦੀ ਹੁਣ? ਜਿੰਮੂ ਨੂੰ ਗਰਮੀ ਆਉਂਦੀ ਹੈ, ਗਰਮੀ ਆਉਂਦੀ ਹੈ ਜਿੰਮੂ ਨੂੰ, ਗਰਮੀ ਆਉਂਦੀ ਹੈ। ਅਸਲ 'ਚ ਪਤਾ ਕੀ, ਏਸੀ ਬੰਦ ਕੀਤਾ ਹੋਇਆ। ਜਦੋਂ ਮੈਂ ਚਲੀ ਗਈ, ਮੈਨੂੰ ਲੱਗਦਾ ਮੈਂ ਕਰਕੇ ਨਾ ਉੱਠ ਕੇ ਇਹਨਾਂ ਨੇ ਕੀਤਾ ਹੋਣਾ, ਇਹਨੂੰ ਘੁਮਾ ਕੇ ਲਿਆ, ਇਹਨਾਂ ਤੋਂ ਏਸੀ ਬੰਦ ਕਰਕੇ ਚਲੇ ਗਏ। ਤੇ ਚਲਾਉਂਦੇ ਆ ਠਹਿਰ ਕੇ ਪੁੱਤ, ਥੋੜ੍ਹਾ ਟਾਈਮ ਠਹਿਰ ਕੇ ਚਲਾਉਂਦੇ ਆ, ਚੰਗਾ? ਥੋੜ੍ਹਾ ਟਾਈਮ ਠਹਿਰ ਕੇ ਚਲਾਉਂਦੇ ਆ। ਬਿੱਲ ਵੀ ਬਹੁਤ ਜ਼ਿਆਦਾ ਆਉਂਦੇ ਏਸੀਆਂ ਦੇ, ਜਿਹਨੂੰ ਆਉਂਦੇ ਆ। ਹੁਣ ਦੇਖੋ, ਜਿਹਨੂੰ ਆਉਂਦੇ ਆ 600 ਤੋਂ ਉੱਤੇ ਯੂਨਿਟਾਂ ਮੱਚ ਗਈਆਂ, 600 ਦਾ ਉੱਪਰ ਜਿਹੜੀਆਂ ਤੇ 600 ਨਾਲ ਹੀ ਆ ਜਾਣਾ। ਫਰੀ ਕਹਿੰਦਾ ਹੁਣ ਏਸੀ ਚੱਲਣੇ, ਸਭ ਕੁਛ ਚੱਲਣਾ, ਹੁਣ ਤਾਂ ਸਾਰਾ ਕੁਛ ਆ ਹੀ ਜਾਣਾ ਵਾ, ਤਾਂ ਸਭ ਦੇ ਚੱਲਣੇ ਹੀ ਆ। ਚਲੋ ਜੀ, ਮੈਂ ਬਣਾਉਣ ਲੱਗੀ ਹਾਂ ਦਾਲ ਛੋਲੇ। ਤੇ ਬਹੁਤ ਗਰਮ ਹੈ ਹੁਣ ਤਾਂ, ਪਰ ਅੱਜ ਹਵਾ ਚੱਲਦੀ ਹੈ। ਅੱਜ ਨਾ ਹਨੇਰੀ ਦੇ ਵੀ ਚਾਂਸ ਹੋਏ ਪਏ ਆ। ਹਵਾ ਵੀ ਚੱਲਦੀ ਹੈ, ਪਰ ਗਰਮ ਬਹੁਤ ਜ਼ਿਆਦਾ। ਆਸੇ ਪਾਸੇ ਮੀਂਹ ਪੈ ਜੇ ਨਾ, ਤਾਂ ਵੀ ਸਾਡਾ ਪਾਸਾ ਸਹੀ ਹੋ ਜੇ, ਠੰਡਾ ਹੋ ਜੇ। ਆ ਦੇਖ, ਹੁਣ ਬਹੁਤ ਜ਼ਿਆਦਾ ਗਰਮ ਹੈ, ਲੋ ਆ। ਮੀਂਹ ਪੈ ਜੇ ਆਸੇ ਪਾਸੇ, ਫਿਰ ਵਧੀਆ ਠੰਡੀ ਹੋ ਜੇ, ਫਿਰ ਬਹੁਤ ਫਰਕ ਪੈ ਜੇ। ਮੈਟ ਧੋਤਾ ਸੀ, ਦੇਖ ਲਓ ਸੁੱਕ ਗਿਆ, ਜਮਾਂ ਸੁੱਕ ਗਿਆ ਏ। ਗਰਮੀ ਬਹੁਤ ਸੀ। ਦੇਖ ਲਓ ਬੂਟੇ, ਹੁਣ ਸਵੇਰੇ ਪਾਣੀ ਪਾਇਆ ਸੀ, ਜਮਾਂ ਸੁੱਕਿਆ ਪਿਆ ਨਾ, ਲੱਗਦਾ ਹੀ ਨਹੀਂ ਪਾਣੀ ਪਾਇਆ। ਪਾਉਂਦੇ ਆ ਹੁਣ ਫਿਰ ਪਾਣੀ।
ਮੇਰਾ ਜੈਡ ਪਲਾਂਟ ਸਭ ਤੋਂ ਸੋਹਣਾ ਹੈ। ਆਹ ਰਹਿ ਗਏ, ਇਹਨਾਂ ਨੂੰ ਬਾਲਟੀ ਨਾ ਪਾਉਂਗੀ, ਕਹਿੰਦਾ ਫਿਰ ਇੱਥੇ ਚਿੱਕੜ ਵਾਲਾ ਹੋ ਜਾਂਦਾ। ਜਿੰਮੂ ਦੇਖ ਲਓ ਪਿਆ, ਜਿੰਮੂ ਵਿਚਾਰਾ ਹੁਣ ਭਾਲਦੇ ਏਸੀ। ਜਿੰਮੂ, ਏਸੀ ਚਲਾਈਏ ਫਿਰ? ਹੁਣ ਸਾਰਾ ਦਿਨ ਚੱਲੀ ਗਿਆ, ਦੇਖ ਲਓ, ਸੁਬਾਹ ਤੋਂ ਲੈ ਕੇ ਸਾਰਾ ਦਿਨ ਚੱਲੀ ਗਿਆ ਏਸੀ। ਤੇ ਫਿਰ ਦੇਖ ਲਾ ਵੀ ਬਿੱਲ ਕਿੰਨਾ ਆ ਜਾਊਗਾ, ਕੌਣ ਦੇਊਗਾ? ਹੋਰ ਖਰਚੇ ਥੋੜ੍ਹੇ ਆ? ਹੋਰ ਖਰਚੇ ਬਹੁਤ ਹੈ ਜੀ। ਬੇਟੇ ਨੇ ਗੱਡੀ ਲਈ ਹੋਈ, ਉਹਨੂੰ 27,000 ਤਾਂ ਉਹਦੇ ਹੀ ਦਿੰਦੇ ਕਿਸ਼ਤ, ਤੇ ਸਾਡੀ ਸਾਰੀ ਪੈਨਸ਼ਨ ਹੋ ਜਾਂਦੀ ਹੈ। ਇਹ ਸਾਰਾ ਦਿਨ ਏਸੀ ਭਾਲਦੀ ਹੈ। ਚਲੋ ਜਾਨਵਰ, ਇਹਨੂੰ ਤਾਂ ਕੀ ਪਤਾ, ਇਹ ਤਾਂ ਪਤਾ ਤਾਂ ਆਪਾਂ ਨੂੰ ਆ ਜਿਹਨੇ ਦੇਣਾ ਵਾ ਬਿੱਲ। ਲਓ ਜੀ, ਦਾਲ ਧਰਤੀ ਹੈ ਮੈਂ ਤੇ ਚਲੋ ਦੇਖੀ ਜਾਊ ਜੋ ਕਰਮਾਂ 'ਚ ਹੈਗਾ। ਹੁਣ ਇਹ ਤਾਂ ਭਾਲਦੀ ਆ ਵਿਚਾਰੀ, ਹੈ ਨਾ, ਇਹਨੂੰ ਤਾਂ ਪਤਾ ਨਹੀਂਗਾ ਕੁਛ। ਤੇ ਪਾਠ ਲਾਇਆ ਹੋਇਆ ਸੀ ਟੀਵੀ ਤੇ, LCD ਤੇ ਵੀ ਪਤਾ ਨਹੀਂ। ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ। ਇਹ ਹੁਕਮਨਾਮਾ ਜੀ, ਹੁਕਮਨਾਮਾ ਨਾ ਸਿੱਖ ਧਰਮ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹੜੇ ਵੀ ਚਲੋ ਹਿੰਦੂ ਆ ਜਾਂ ਮੁਸਲਮਾਨ ਆ, ਉਹਨਾਂ ਨੂੰ ਦੱਸਦੀ ਆ ਵੀ ਇਹ ਨਾ, ਇਹ ਫਿਰ ਹੁਕਮ ਜੋ ਗੁਰੂ ਹੁਕਮ ਕਰ ਦੇਵੇ, ਜਿੱਦਾਂ ਗੁਰੂ ਨੇ ਆਹ ਹੁਕਮ ਕੀਤਾ ਸਿੱਖ ਲਈ ਵੀ ਤੁਸੀਂ ਆਹ ਹੁਕਮ ਮੰਨੋ, ਉਹਨਾਂ ਦਾ ਆਹ ਸ਼ਬਦ ਪੜ੍ਹੋ। ਚੱਲਦਾ ਸੀਗਾ ਤੇ ਵਾਹਿਗੁਰੂ ਦਾ ਸਿਮਰਨ ਚੱਲਦਾ ਸੀ। ਜਿਵੇਂ ਉੱਥੋਂ ਮੁੜ ਮੁੜ ਦੇਖੀ, ਉੱਧਰ ਉੱਧਰ ਨਿਗਾਹ ਟਿਕਾਈ ਬੈਠੀ ਸੀ। ਵੀ ਦੇਖ ਲਓ, ਮੈਂ ਕਿਹਾ ਇਹਨੂੰ ਪਤਾ ਲੱਗ ਰਿਹਾ ਵੀ ਕੁਛ ਕਰ, ਕੋਈ ਸਿਮਰਨ ਵਗੈਰਾ ਕੁਛ ਵੀ, ਕੀ ਪਤਾ ਵਿਚਾਰੇ ਦੇ ਸੁਣ ਸੁਣ ਕੇ ਇਹਦੇ ਕੱਟੀ ਜਾਵੇ, ਆਖਰੀ ਹੋਵੇ 84 ਲੱਖ ਵਾਲੀਆਂ ਜੂਨਾਂ ਚੋਂ ਆਖਰੀ ਜੂਨ ਹੋਵੇ।
ਹਾਂ, ਏਸੀ ਚਲਾਤਾ, ਜਿੰਮੂ ਪੈ ਗਿਆ ਲੇਟ ਕੇ ਉਹਦੇ ਨਾਲ ਦੀ ਨਾਲ। ਜਿੰਮੂ ਉਹ ਗਿਆ, ਕੀ ਕਰਦਾ ਹੈਂ? ਚੱਲ ਮੈਂ ਲਾਈਟ ਜਗਾ ਕੇ ਆਉਂਦੀ ਬਾਹਰਲੀ, ਮਗਰ ਨਾ ਆਈਂ ਮੇਰੇ ਚੰਗਾ। ਮੈਂ ਬਾਹਰਲੀ ਲਾਈਟ ਜਗਾ ਕੇ ਆਉਂਦੀ, ਹਨੇਰਾ ਹੋ ਗਿਆ, 7:45 ਹੋ ਗਏ। ਇੱਕ ਤਾਂ ਨਾ ਜਿੰਮੀ ਪਤਾ ਕੀ ਕਰਦੀ, ਸਾਰਾ ਦਰਵਾਜ਼ਾ ਖੋਲ੍ਹ ਕੇ ਬਹਿ ਜਾਂਦੀ ਹੈ, ਜਮਾਂ ਹੀ ਠੰਡਾ ਨਹੀਂ ਹੁੰਦਾ ਕਮਰਾ। ਬਾਹਰ ਤਾਂ ਆ ਕੇ ਐਂ ਲੱਗਦਾ। ਹੁਣ ਮੈਂ ਮਾੜਾ ਜਿਹਾ ਬੰਦ ਕਰਕੇ ਆਈ ਹਾਂ ਦਰਵਾਜ਼ਾ। ਬਾਹਰੋਂ ਆ ਕੇ ਪਰ ਠੰਡਾ ਲੱਗਦਾ ਕਿ ਬਾਹਰ ਸੇਕ ਬਾਹਲਾ ਹੈ ਨਾ। ਪਰ ਜਿੰਮੂ ਉੱਠਿਆ ਨਹੀਂ ਵਾਹਵਾ ਖੋਲ੍ਹਣ ਦਰਵਾਜ਼ਾ। ਜਿੰਮੂ, ਏ ਲਾਟੂ, ਗੱਗੂ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ ਦੱਬ ਕੇ।